ਬਾਦਲ ਸਾਹਿਬ, ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਕੀ ਮਾਮਲਾ, ਕੀ ਕਹਿੰਦੇ?
ਕੋਈ ਮਾਮਲਾ ਨਹੀਂ।
ਉਹ ਕਹਿੰਦੇ ਜੀ ਕਿ ਉਹਦਾ ਪਰਿਵਾਰ ਕਹਿ ਰਿਹਾ ਵੀ ਕਿ ਹਾਂ ਵੀ ਪੰਥਕ ਸੀਟ ਹੈ।
ਦੇਖੋ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰਨਾ, ਅਕਾਲੀ ਦਲ ਦੀ ਸੋਚ ਤੇ ਖੜੇ ਹੋਣਾ ਸਮੁੱਚੇ ਪੰਥ ਦਾ ਫਰਜ਼ ਹੈ।
ਬਾਦਲ ਸਾਹਿਬ, ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਕੀ ਮਾਮਲਾ, ਕੀ ਕਹਿੰਦੇ?
ਕੋਈ ਮਾਮਲਾ ਨਹੀਂ।
ਉਹ ਕਹਿੰਦੇ ਜੀ ਕਿ ਉਹਦਾ ਪਰਿਵਾਰ ਕਹਿ ਰਿਹਾ ਵੀ ਕਿ ਹਾਂ ਵੀ ਪੰਥਕ ਸੀਟ ਹੈ।
ਦੇਖੋ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰਨਾ, ਅਕਾਲੀ ਦਲ ਦੀ ਸੋਚ ਤੇ ਖੜੇ ਹੋਣਾ ਸਮੁੱਚੇ ਪੰਥ ਦਾ ਫਰਜ਼ ਹੈ।
ਬਾਦਲ ਸਾਹਿਬ, ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਕੀ ਮਾਮਲਾ, ਕੀ ਕਹਿੰਦੇ?
ਕੋਈ ਮਾਮਲਾ ਨਹੀਂ।
ਉਹ ਕਹਿੰਦੇ ਜੀ ਕਿ ਉਹਦਾ ਪਰਿਵਾਰ ਕਹਿ ਰਿਹਾ ਵੀ ਕਿ ਹਾਂ ਵੀ ਪੰਥਕ ਸੀਟ ਹੈ।
ਦੇਖੋ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰਨਾ, ਅਕਾਲੀ ਦਲ ਦੀ ਸੋਚ ਤੇ ਖੜੇ ਹੋਣਾ ਸਮੁੱਚੇ ਪੰਥ ਦਾ ਫਰਜ਼ ਹੈ।
ਬਾਦਲ ਸਾਹਿਬ, ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਕੀ ਮਾਮਲਾ, ਕੀ ਕਹਿੰਦੇ?
ਕੋਈ ਮਾਮਲਾ ਨਹੀਂ।
ਉਹ ਕਹਿੰਦੇ ਜੀ ਕਿ ਉਹਦਾ ਪਰਿਵਾਰ ਕਹਿ ਰਿਹਾ ਵੀ ਕਿ ਹਾਂ ਵੀ ਪੰਥਕ ਸੀਟ ਹੈ।
ਦੇਖੋ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰਨਾ, ਅਕਾਲੀ ਦਲ ਦੀ ਸੋਚ ਤੇ ਖੜੇ ਹੋਣਾ ਸਮੁੱਚੇ ਪੰਥ ਦਾ ਫਰਜ਼ ਹੈ।
ਬਾਦਲ ਸਾਹਿਬ, ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਕੀ ਮਾਮਲਾ, ਕੀ ਕਹਿੰਦੇ?
ਕੋਈ ਮਾਮਲਾ ਨਹੀਂ।
ਉਹ ਕਹਿੰਦੇ ਜੀ ਕਿ ਉਹਦਾ ਪਰਿਵਾਰ ਕਹਿ ਰਿਹਾ ਵੀ ਕਿ ਹਾਂ ਵੀ ਪੰਥਕ ਸੀਟ ਹੈ।
ਦੇਖੋ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰਨਾ, ਅਕਾਲੀ ਦਲ ਦੀ ਸੋਚ ਤੇ ਖੜੇ ਹੋਣਾ ਸਮੁੱਚੇ ਪੰਥ ਦਾ ਫਰਜ਼ ਹੈ।
ਬਾਦਲ ਸਾਹਿਬ, ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਕੀ ਮਾਮਲਾ, ਕੀ ਕਹਿੰਦੇ?
ਕੋਈ ਮਾਮਲਾ ਨਹੀਂ।
ਉਹ ਕਹਿੰਦੇ ਜੀ ਕਿ ਉਹਦਾ ਪਰਿਵਾਰ ਕਹਿ ਰਿਹਾ ਵੀ ਕਿ ਹਾਂ ਵੀ ਪੰਥਕ ਸੀਟ ਹੈ।
ਦੇਖੋ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰਨਾ, ਅਕਾਲੀ ਦਲ ਦੀ ਸੋਚ ਤੇ ਖੜੇ ਹੋਣਾ ਸਮੁੱਚੇ ਪੰਥ ਦਾ ਫਰਜ਼ ਹੈ।
ਬਾਦਲ ਸਾਹਿਬ, ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਕੀ ਮਾਮਲਾ, ਕੀ ਕਹਿੰਦੇ?
ਕੋਈ ਮਾਮਲਾ ਨਹੀਂ।
ਉਹ ਕਹਿੰਦੇ ਜੀ ਕਿ ਉਹਦਾ ਪਰਿਵਾਰ ਕਹਿ ਰਿਹਾ ਵੀ ਕਿ ਹਾਂ ਵੀ ਪੰਥਕ ਸੀਟ ਹੈ।
ਦੇਖੋ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰਨਾ, ਅਕਾਲੀ ਦਲ ਦੀ ਸੋਚ ਤੇ ਖੜੇ ਹੋਣਾ ਸਮੁੱਚੇ ਪੰਥ ਦਾ ਫਰਜ਼ ਹੈ।
ਬਾਦਲ ਸਾਹਿਬ, ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਕੀ ਮਾਮਲਾ, ਕੀ ਕਹਿੰਦੇ?
ਕੋਈ ਮਾਮਲਾ ਨਹੀਂ।
ਉਹ ਕਹਿੰਦੇ ਜੀ ਕਿ ਉਹਦਾ ਪਰਿਵਾਰ ਕਹਿ ਰਿਹਾ ਵੀ ਕਿ ਹਾਂ ਵੀ ਪੰਥਕ ਸੀਟ ਹੈ।
ਦੇਖੋ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰਨਾ, ਅਕਾਲੀ ਦਲ ਦੀ ਸੋਚ ਤੇ ਖੜੇ ਹੋਣਾ ਸਮੁੱਚੇ ਪੰਥ ਦਾ ਫਰਜ਼ ਹੈ।
ਬਾਦਲ ਸਾਹਿਬ, ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਕੀ ਮਾਮਲਾ, ਕੀ ਕਹਿੰਦੇ?
ਕੋਈ ਮਾਮਲਾ ਨਹੀਂ।
ਉਹ ਕਹਿੰਦੇ ਜੀ ਕਿ ਉਹਦਾ ਪਰਿਵਾਰ ਕਹਿ ਰਿਹਾ ਵੀ ਕਿ ਹਾਂ ਵੀ ਪੰਥਕ ਸੀਟ ਹੈ।
ਦੇਖੋ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰਨਾ, ਅਕਾਲੀ ਦਲ ਦੀ ਸੋਚ ਤੇ ਖੜੇ ਹੋਣਾ ਸਮੁੱਚੇ ਪੰਥ ਦਾ ਫਰਜ਼ ਹੈ।
ਬਾਦਲ ਸਾਹਿਬ, ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਕੀ ਮਾਮਲਾ, ਕੀ ਕਹਿੰਦੇ?
ਕੋਈ ਮਾਮਲਾ ਨਹੀਂ।
ਉਹ ਕਹਿੰਦੇ ਜੀ ਕਿ ਉਹਦਾ ਪਰਿਵਾਰ ਕਹਿ ਰਿਹਾ ਵੀ ਕਿ ਹਾਂ ਵੀ ਪੰਥਕ ਸੀਟ ਹੈ।
ਦੇਖੋ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰਨਾ, ਅਕਾਲੀ ਦਲ ਦੀ ਸੋਚ ਤੇ ਖੜੇ ਹੋਣਾ ਸਮੁੱਚੇ ਪੰਥ ਦਾ ਫਰਜ਼ ਹੈ।
ਬਾਦਲ ਸਾਹਿਬ, ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਕੀ ਮਾਮਲਾ, ਕੀ ਕਹਿੰਦੇ?
ਕੋਈ ਮਾਮਲਾ ਨਹੀਂ।
ਉਹ ਕਹਿੰਦੇ ਜੀ ਕਿ ਉਹਦਾ ਪਰਿਵਾਰ ਕਹਿ ਰਿਹਾ ਵੀ ਕਿ ਹਾਂ ਵੀ ਪੰਥਕ ਸੀਟ ਹੈ।
ਦੇਖੋ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰਨਾ, ਅਕਾਲੀ ਦਲ ਦੀ ਸੋਚ ਤੇ ਖੜੇ ਹੋਣਾ ਸਮੁੱਚੇ ਪੰਥ ਦਾ ਫਰਜ਼ ਹੈ।
ਬਾਦਲ ਸਾਹਿਬ, ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਕੀ ਮਾਮਲਾ, ਕੀ ਕਹਿੰਦੇ?
ਕੋਈ ਮਾਮਲਾ ਨਹੀਂ।
ਉਹ ਕਹਿੰਦੇ ਜੀ ਕਿ ਉਹਦਾ ਪਰਿਵਾਰ ਕਹਿ ਰਿਹਾ ਵੀ ਕਿ ਹਾਂ ਵੀ ਪੰਥਕ ਸੀਟ ਹੈ।
ਦੇਖੋ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰਨਾ, ਅਕਾਲੀ ਦਲ ਦੀ ਸੋਚ ਤੇ ਖੜੇ ਹੋਣਾ ਸਮੁੱਚੇ ਪੰਥ ਦਾ ਫਰਜ਼ ਹੈ।